ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਸਭ ਜਣ ਰਲ ਕੇ ਪ੍ਰਭੂ ਜੀ ਦੀ ਹਜ਼ੂਰੀ 'ਚ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਔਰ ਆਪਣੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ ਜੀ। ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਤੁਸੀਂ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ, ਬਿਮਾਰੀ ਤੋਂ ਬਚਾ ਕੇ ਰੱਖਿਆ ਔਰ ਸੱਚਮੁੱਚ ਪਰਮੇਸ਼ਵਰ ਜੀ, ਹਰ ਇੱਕ ਵਿਪਤਾ ਤੋਂ ਤੁਸੀਂ ਸਾਨੂੰ ਦੂਰ ਰੱਖਿਆ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਅਸੀਂ ਆਪਣੇ ਕੰਮਾਂ ਕਾਰਾਂ ਤੇ ਗਏ ਮੇਰੇ ਖੁਦਾਵੰਦ ਜੀ, ਤੁਸੀਂ ਸਾਡੇ ਸਾਧਨਾਂ ਨੂੰ ਬਲੈਸ ਕੀਤਾ ਪਰਮੇਸ਼ਵਰ ਜੀ। ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਪਰਮੇਸ਼ਵਰ ਜੀ। ਅਸੀਂ ਸਹੀ ਸਲਾਮਤ ਘਰ ਵਾਪਸ ਆਏ ਪਰਮੇਸ਼ਵਰ ਜੀ, ਔਰ ਸੱਚਮੁੱਚ ਅਸੀਂ ਆਪਣੇ ਘਰਾਂ ਪਰਿਵਾਰਾਂ ਵਿੱਚ ਸ਼ਾਂਤੀ ਦੇ ਨਾਲ ਬੈਠੇ ਹੋਏ ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਦਿਨ ਭਰ ਵਿੱਚ ਪਰਮੇਸ਼ਵਰ ਜੀ, ਤੁਸੀਂ ਸਾਡੇ ਸਾਰੇ ਕਮੀਆਂ ਘਟੀਆਂ ਨੂੰ ਆਪਣੇ ਸਵਰਗੀ ਰਾਜ ਖਜ਼ਾਨਿਆਂ ਵਿੱਚੋਂ ਪੂਰਾ ਕੀਤਾ ਪਰਮੇਸ਼ਵਰ ਜੀ। ਤੁਸੀਂ ਸਾਡੇ ਰੁਕੇ ਹੋਏ ਸਾਰੇ ਕੰਮਾਂ ਨੂੰ ਪੂਰਾ ਕੀਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਡੇ ਕੰਮਾਂ ਕਾਰਾਂ ਵਿੱਚ ਵੀ ਸਾਡੀ ਮਦਦ ਸਹਾਇਤਾ ਕੀਤੀ ਔਰ ਸੱਚਮੁੱਚ ਸਾਨੂੰ ਅਕਲ, ਬੁੱਧ, ਗਿਆਨ ਦਾ ਆਤਮਾ ਦਿੱਤਾ ਪਰਮੇਸ਼ਵਰ ਜੀ। ਅਸੀਂ ਸਮਝ ਨਾਲ, ਬੁੱਧ ਨਾਲ ਪਰਮੇਸ਼ਵਰ ਜੀ ਆਪਣੇ ਸਾਰਿਆਂ ਕੰਮਾਂ ਨੂੰ ਪੂਰਾ ਕਰ ਸਕੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ ਖੁਦਾਵੰਦ ਜੀ, ਇਸ ਵੱਡੇ ਬਲ ਦੇ ਨਾਲ ਪਰਮੇਸ਼ਵਰ ਜੀ ਅਸੀਂ ਦਿਨ ਭਰ ਦੇ ਪ੍ਰਭੂ ਜੀ ਸਾਰੇ ਕੰਮਾਂ ਨੂੰ ਪੂਰਾ ਕੀਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪਰਮੇਸ਼ਵਰ ਜੀ, ਦਿਨ ਭਰ ਵਿੱਚ ਪਰਮੇਸ਼ਵਰ ਜੀ ਤੁਸੀਂ ਸਾਨੂੰ ਅੱਛੇ ਭੋਜਨਾਂ ਦੇ ਨਾਲ ਰਜਾਇਆ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਮੇਰੇ ਮਹਾਨ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਦਿੱਤਾ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਰਾਤ ਦੇ ਸਮੇਂ ਪਰਮੇਸ਼ਵਰ ਜੀ ਔਰ ਪ੍ਰਭੂ ਜੀ ਤੁਸੀਂ ਸਾਨੂੰ ਮਾਫੀ ਦਾ, ਪਸ਼ਚਾਤਾਪ ਦਾ ਇੱਕ ਹੋਰ ਮੌਕਾ ਦਿੱਤਾ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ, ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਤੌਬਾ ਕਰਦੇ ਹਾਂ, ਮਾਫੀ ਮੰਗਦੇ ਖੁਦਾਵੰਦ ਜੀ। ਸਾਡੇ ਬੋਲਣ 'ਚ, ਸੁਣਨ 'ਚ, ਦੇਖਣ 'ਚ ਪ੍ਰਭੂ ਜੀ, ਉੱਠਣ ਬੈਠਣ 'ਚ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਜਾਂਦੇ ਆ ਮੇਰੇ ਮਹਾਨ ਪਰਮੇਸ਼ਵਰ ਜੀ। ਤੁਸੀਂ ਸਾਨੂੰ ਮਾਫ ਕਰੋ ਖੁਦਾ, ਸਾਡੇ ਸਾਰੀਆਂ ਗਲਤੀਆਂ ਗੁਨਾਹਾਂ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸਾਫ਼ ਕਰੋ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਸਾਡੇ ਤੇ ਦਇਆ ਕਰੋ ਖੁਦਾ, ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਪਰਮੇਸ਼ਵਰ ਜੀ ਪ੍ਰਭੂ ਜੀ ਤੁਹਾਨੂੰ ਪਸੰਦ ਆਵੇ ਮੇਰੇ ਮਹਾਨ ਖੁਦਾਵੰਦ ਜੀ। ਅਸੀਂ ਹਰ ਵੇਲੇ ਤੁਹਾਡੇ ਵਚਨ ਦਾ ਡਰ ਭੈ ਰੱਖਣ ਵਾਲੇ ਹੋਈਏ ਪਰਮੇਸ਼ਵਰ ਜੀ। ਔਰ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਸਾਡੀ ਜ਼ਿੰਦਗੀਆਂ ਚੋਂ ਹਰ ਤਰ੍ਹਾਂ ਦਾ ਕਲੇਸ਼, ਲੜਾਈ ਝਗੜਾ ਪਰਮੇਸ਼ਵਰ ਜੀ, ਪ੍ਰਭੂ ਜੀ ਹਰ ਇੱਕ ਵੈਰ ਵਿਰੋਧ ਦਾ, ਈਰਖਾ ਦਾ ਗੰਦਾ ਆਤਮਾ ਪਰਮੇਸ਼ਵਰ ਸਾਡੀਆਂ ਜ਼ਿੰਦਗੀਆਂ ਚੋਂ ਨਿਕਲ ਜਾਵੇ, ਜੋ ਸਾਨੂੰ ਪਾਪ 'ਚ ਲੈ ਕੇ ਜਾਂਦਾ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਵਰ ਜੀ ਸਾਨੂੰ ਆਪਣੇ ਯੋਗ ਬਣਾਉਣਾ ਖੁਦਾਵੰਦ ਜੀ। ਔਰ ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ ਕਿ ਤੁਸੀਂ ਦਿਨ ਭਰ ਦੇ ਸਾਰੇ ਗਲਤੀਆਂ ਗੁਨਾਹਾਂ ਤੋਂ ਪਰਮੇਸ਼ਵਰ ਜੀ ਸਾਨੂੰ ਆਜ਼ਾਦ ਕੀਤਾ, ਮਾਫ ਕੀਤਾ। ਸੱਚਮੁੱਚ ਤੁਸੀਂ ਸਾਡੇ ਗਲਤੀਆਂ ਗੁਨਾਹਾਂ ਨੂੰ ਯਾਦ ਨਹੀਂ ਰੱਖਦੇ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹਰ ਵੇਲੇ ਮਾਫ ਕਰ ਦਿੰਦੇ ਮੇਰੇ ਖੁਦਾਵੰਦ ਜੀ।
ਔਰ ਪ੍ਰਭੂ ਜੀ, ਤੁਸੀਂ ਸਾਨੂੰ ਜਿੱਦਾਂ ਵਫਾਦਾਰੀ ਦੇ ਨਾਲ ਮਾਫ ਕਰਦੇ ਪਰਮੇਸ਼ਰ ਜੀ, ਸਾਨੂੰ ਵੀ ਵਫਾਦਾਰੀ ਵਾਲਾ ਮਨ ਦਿਓ ਖੁਦਾਵੰਦ ਜੀ, ਕਿ ਅਸੀਂ ਵੀ ਤੁਹਾਡੇ ਨਾਲ ਵਫਾਦਾਰੀ ਨਾਲ ਚੱਲ ਸਕੀਏ। ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਜਿੰਨੇ ਵੀ ਭੈਣ ਭਰਾ ਅੱਜ ਦੇ ਹਜ਼ੂਰੀ ਵਿੱਚ ਇਕੱਠੇ ਹੋਏ ਨੇ ਮੇਰੇ ਮਹਾਨ ਪਰਮੇਸ਼ਰ, ਇਹਨਾਂ ਸਾਰੇ ਭੈਣ ਭਰਾਵਾਂ ਦੇ ਲਈ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਖੁਦਾਵੰਦ ਜੀ, ਸਾਰੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ, ਭੈਣਾਂ ਭਾਈਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਪਰਮੇਸ਼ਰ ਜੀ, ਪ੍ਰਭੂ ਜੀ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਸਾਰੇ ਭੈਣ ਭਰਾਵਾਂ ਨੂੰ, ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ ਆਪਣੇ ਪਵਿੱਤਰ ਜਲਾਲੀ ਜ਼ੋਰਾਵਰ ਲਹੂ ਚ ਛੁਪਾ ਲਓ ਖੁਦਾਵੰਦ ਜੀ। ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ, ਜਿੱਦਾਂ ਤੁਸੀਂ ਸਾਰੇ ਭੈਣ ਭਰਾਵਾਂ ਨੂੰ ਦਿਨ ਭਰ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਰਾਤ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਮੇਰੇ ਮਹਾਨ ਖੁਦਾਵੰਦ ਜੀ। ਰਾਤ ਦੇ ਸਮੇਂ ਹੋਣ ਵਾਲੇ ਸ਼ੈਤਾਨੀ ਅਟੈਕਸ ਤੋਂ ਪਰਮੇਸ਼ਰ ਜੀ ਹਰ ਇੱਕ ਬੱਚੇ ਨੂੰ, ਹਰ ਇੱਕ ਬਜ਼ੁਰਗ ਨੂੰ, ਭੈਣ ਭਰਾ ਨੂੰ ਬਚਾ ਕੇ ਰੱਖਣਾ, ਸੰਭਾਲ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ। ਅੰਧਕਾਰ ਦੀਆਂ ਸ਼ਕਤੀਆਂ ਨੂੰ ਪਰਮੇਸ਼ਰ ਜੀ, ਜੋ ਹਨੇਰੇ ਵਿੱਚ ਕੰਮ ਕਰਦੀਆਂ ਮੇਰੇ ਖੁਦਾਵੰਦ ਜੀ, ਪ੍ਰਭੂ ਜੀ ਉਹਨਾਂ ਨੂੰ ਇਹਨਾਂ ਤੋਂ ਪ੍ਰੋਟੈਕਟ ਕਰਨਾ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ ਜੀ, ਕੋਈ ਵੀ ਵੈਰੀ ਦੀ ਸ਼ਕਤੀ ਪਰਮੇਸ਼ਰ ਇਹਨਾਂ ਨੂੰ ਛੋਹਣੇ ਨਾ ਪਾਏ ਖੁਦਾ। ਇਹਨਾਂ ਦੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਜੀ ਕੋਈ ਕਾਰਜ ਨਾ ਕਰਨੇ ਪਾਏ, ਕੋਈ ਨੁਕਸਾਨ ਨਾ ਕਰਨੇ ਪਾਏ ਮੇਰੇ ਮਹਾਨ ਪਰਮੇਸ਼ਰ ਜੀ। ਹਰ ਇੱਕ ਵੈਰੀ ਦੀ ਸ਼ਕਤੀ ਜੋ ਅੰਧਕਾਰ ਦੇ ਸਾਏ ਦੇ ਵਿੱਚ ਪਰਮੇਸ਼ਰ ਜੀ, ਰਾਤ ਦੇ ਹਨੇਰੇ ਵਿੱਚ ਇਹਨਾਂ ਦੀਆਂ ਜ਼ਿੰਦਗੀਆਂ 'ਚ ਐਂਟਰ ਹੁੰਦੀ ਮੇਰੇ ਪਰਮੇਸ਼ਰ, ਇਹਨਾਂ ਦੇ ਸਰੀਰਾਂ ਨੂੰ ਨੁਕਸਾਨ ਪਹੁੰਚਾਉਂਦੀ ਆ ਪਰਮੇਸ਼ਰ ਜੀ, ਹਰ ਇੱਕ ਅੰਧਕਾਰ ਦੀ ਸ਼ਕਤੀ ਪਰਮੇਸ਼ਰ ਜੀ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਹਾਂ ਔਰ ਰੱਦ ਕਰ ਦਿੰਦੇ ਹਾਂ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਰਾਤ ਦੇ ਸਮੇਂ ਇਹਨਾਂ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਪਰਮੇਸ਼ਰ ਜੀ। ਹਰ ਇੱਕ ਪਰਮੇਸ਼ਰ ਜੀ ਉਹ ਗੰਦੀ ਸਪਿਰਿਟ ਖੁਦਾ ਜੋ ਰਾਤ ਦੇ ਸਮੇਂ ਇਹਨਾਂ ਦੀ ਨੀਂਦ ਨੂੰ ਚੁਰਾਉਂਦੀ ਆ ਔਰ ਸੱਚਮੁੱਚ ਪਰਮੇਸ਼ਰ ਜੀ ਬਾਰ-ਬਾਰ ਇਹਨਾਂ ਦੀ ਨੀਂਦ ਨੂੰ ਖਰਾਬ ਕਰਦੀ ਮੇਰੇ ਮਹਾਨ ਪਰਮੇਸ਼ਰ ਜੀ, ਉਹ ਸਾਰੀ ਗੰਦੀ ਸਪਿਰਿਟ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਆ। ਸਵਰਗ ਰਾਜ ਤੋਂ ਪਰਮੇਸ਼ਰ ਜੀ ਇਹਨਾਂ ਦੀ ਗੂੜ੍ਹੀ ਮਿੱਠੀ ਨੀਂਦ ਨੂੰ ਰਿਲੀਜ਼ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ, ਇਹਨਾਂ ਸਾਰੇ ਭੈਣ ਭਰਾਵਾਂ ਨੂੰ ਤੁਸੀਂ ਆਪਣੇ ਪਾਕ ਜਲਾਲੀ ਜ਼ੋਰਾਵਰ ਹੱਥਾਂ ਨਾਲ ਛੋਹ ਕੇ ਸ਼ਿਫਾ ਦਿਓ, ਛੁਟਕਾਰਾ ਦਿਓ ਮੇਰੇ ਮਹਾਨ ਪਰਮੇਸ਼ਰ ਜੀ। ਜੋ ਭੈਣ ਭਰਾ ਬਿਮਾਰ ਆ ਮੇਰੇ ਮਹਾਨ ਖੁਦਾਵੰਦ ਜੀ, ਜੋ ਬਿਮਾਰੀ ਦੇ ਬਿਸਤਰੇ ਤੇ ਮੇਰੇ ਮਹਾਨ ਪਰਮੇਸ਼ਰ ਜੀ, ਕਿਸੇ ਵੀ ਤਰ੍ਹਾਂ ਦਾ ਖੁਦਾਵੰਦ ਜੀ ਕੋਈ ਜੋੜਾਂ ਦਾ ਦਰਦ ਆ ਮੇਰੇ ਮਹਾਨ ਪਰਮੇਸ਼ਰ, ਖੰਘ ਰੇਸ਼ਾ ਪਰਮੇਸ਼ਰ ਜੀ, ਕੋਲਡ ਕਫ ਆ ਪਰਮੇਸ਼ਰ ਜੀ, ਕੋਈ ਗਠੀਆ ਆ, ਯੂਰੀਆ ਆ ਮੇਰੇ ਮਹਾਨ ਪਰਮੇਸ਼ਰ ਜੀ, ਜੋ ਵੀ ਖੁਦਾਵੰਦ ਜੀ ਕਿਸੇ ਨੂੰ ਕੋਈ ਕਾਲਾ ਪੀਲੀਆ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੌਂਡਸ ਦੀ ਪ੍ਰੋਬਲਮ ਆ ਮੇਰੇ ਖੁਦਾਵੰਦ ਜੀ, ਅੱਜ ਉਹ ਸਾਰੀਆਂ ਪ੍ਰਭੂ ਜੀ ਬਿਮਾਰੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਆ, ਰੱਦ ਕਰ ਦਿੰਦੇ ਆ। ਔਰ ਸੱਚਮੁੱਚ ਪਰਮੇਸ਼ਰ ਜੀ ਇੱਕ ਇੱਕ ਭੈਣ ਭਰਾ ਨੂੰ ਛੋਹ ਕੇ ਖੁਦਾਵੰਦ ਜੀ ਛੁਟਕਾਰਾ ਦਿਓ, ਸ਼ਿਫਾ ਦਿਓ ਮੇਰੇ ਮਹਾਨ ਪਰਮੇਸ਼ਰ ਜੀ। ਆਪਣੇ ਸ਼ਿਫਾ ਵਾਲੇ ਹੱਥ ਨਾਲ ਛੋਹ ਕੇ ਪਰਮੇਸ਼ਰ ਇਹਨਾਂ ਨੂੰ ਸ਼ਿਫਾ ਦਿਓ ਖੁਦਾ। ਹਰ ਇੱਕ ਬਿਮਾਰੀ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਜਾਂਦੀ ਰਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ ਜੀ, ਉਹਨਾਂ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ ਜੋ ਕਿਸੇ ਵੀ ਕਾਰਨ ਦੇ ਕਰਕੇ ਕਿਸੇ ਟੈਨਸ਼ਨ 'ਚ, ਬੋਝ 'ਚ ਜਾਂ ਡਿਪਰੈਸ਼ਨ 'ਚ ਆ ਮੇਰੇ ਮਹਾਨ ਪਰਮੇਸ਼ਰ ਜੀ।
ਅੱਜ ਉਹਨਾਂ ਦੀ ਸਾਰੀ ਚਿੰਤਾ, ਬੋਝ ਮੇਰੇ ਮਹਾਨ ਪਰਮੇਸ਼ਰ ਜੀ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਖਤਮ ਹੋ ਜਾਵੇ ਔਰ ਸੱਚਮੁੱਚ ਪਰਮੇਸ਼ਰ ਜੀ ਇਹਨਾਂ ਨੂੰ ਆਪਣੇ ਸੱਚੇ ਆਨੰਦ ਨਾਲ ਭਰ ਦਿਓ ਖੁਦਾਵੰਦ ਜੀ। ਹਰ ਇੱਕ ਉਹ ਟੈਨਸ਼ਨ, ਬੋਝ, ਡਿਪਰੈਸ਼ਨ ਜਿਹੜੀ ਵੀ ਵਜ੍ਹਾ ਦੇ ਕਾਰਨ ਆਇਆ ਪਰਮੇਸ਼ਰ ਜੀ, ਉਸ ਵਜ੍ਹਾ ਨੂੰ ਖੁਦਾਵੰਦ ਜੀ ਤੁਸੀਂ ਸੋਲਵ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਇਹਨਾਂ ਦੇ ਸਾਰੇ ਮਸਲਿਆਂ ਨੂੰ ਤੁਸੀਂ ਹੱਲ ਕਰੋ ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਇਹਨਾਂ ਘਰਾਂ ਪਰਿਵਾਰਾਂ ਅੰਦਰ ਤੁਹਾਡਾ ਸੱਚੀ ਸ਼ਾਂਤੀ ਹੋਵੇ ਖੁਦਾਵੰਦ ਜੀ, ਸੱਚਾ ਛੁਟਕਾਰਾ ਹੋਵੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਪ੍ਰਭੂ ਜੀ, ਸਭ ਘਰ ਹੱਸਦੇ ਰਹਿਣ, ਵਸਦੇ ਰਹਿਣ ਪਰਮੇਸ਼ਰ ਜੀ। ਹਰ ਘਰ ਦੇ ਵਿੱਚ ਖੁਸ਼ੀ ਹੋਵੇ, ਆਨੰਦ ਹੋਵੇ ਮੇਰੇ ਮਹਾਨ ਪਰਮੇਸ਼ਰ ਜੀ। ਔਰ ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ, ਉਹਨਾਂ ਭਾਈਆਂ ਦੇ ਲਈ ਪ੍ਰਾਰਥਨਾ ਕਰਦੀ ਹਾਂ ਜੋ ਨਸ਼ੇ ਦੇ ਵਿੱਚ ਆ ਮੇਰੇ ਖੁਦਾਵੰਦ ਜੀ। ਪਰਮੇਸ਼ਰ ਜੀ, ਜਿਨ੍ਹਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਨਸ਼ੇ ਦਾ ਗੰਦਾ ਸਪਿਰਿਟ ਕੰਮ ਕਰਦਾ ਪ੍ਰਭੂ ਜੀ, ਅੱਜ ਉਹ ਸਾਰੇ ਗੰਦੇ ਸਪਿਰਿਟ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੀ ਹਾਂ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਅੱਜ ਤੋਂ ਤੁਹਾਡੇ ਭਰਾ ਪਰਮੇਸ਼ਰ ਜੀ, ਸੱਚਮੁੱਚ ਪਰਮੇਸ਼ਰ ਜੀ, ਅੱਜ ਤੋਂ ਇਹ ਸਾਰੇ ਭੈਣ ਭਰਾ ਖੁਦਾਵੰਦ ਜੀ ਪ੍ਰਭੂ ਜੀ ਤੁਹਾਡੇ ਨਾਮ 'ਚ ਬਲੈਸ ਹੋਣ। ਹਰ ਤਰ੍ਹਾਂ ਦਾ ਲੜਾਈ ਝਗੜਾ ਪਰਮੇਸ਼ਰ ਜੀ ਇਹਨਾਂ ਦੇ ਘਰਾਂ ਪਰਿਵਾਰਾਂ ਵਿੱਚੋਂ ਮਿਟ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਖੁਦਾਵੰਦ ਜੀ। ਇਹਨਾਂ ਘਰਾਂ ਅੰਦਰ ਸ਼ਾਂਤੀ ਹੋਵੇ, ਪਿਆਰ ਹੋਵੇ ਪ੍ਰਭੂ ਜੀ, ਆਪਸੀ ਮਿਲਵਰਤਨ ਹੋਵੇ ਪਰਮੇਸ਼ਰ ਜੀ। ਹਸਬੈਂਡ ਵਾਈਫ ਦੇ ਲਈ ਪ੍ਰਾਰਥਨਾ ਕਰਦੀ ਮੇਰੇ ਖੁਦਾਵੰਦ ਜੀ। ਪ੍ਰਭੂ ਜੀ, ਹਰ ਹਸਬੈਂਡ ਵਾਈਫ ਪਰਮੇਸ਼ਰ ਜੀ ਤੁਹਾਡੇ ਨਾਮ 'ਚ ਬਲੈਸ ਹੋਵੇ। ਹਰ ਤਰ੍ਹਾਂ ਦਾ ਲੜਾਈ ਝਗੜਾ ਜੋ ਇਹਨਾਂ ਦੇ ਘਰਾਂ ਦੇ ਵਿੱਚ ਕੰਮ ਕਰ ਰਿਹਾ, ਇਹਨਾਂ ਦੇ ਆਪਸੀ ਰਿਸ਼ਤੇ ਦੇ ਵਿੱਚ ਫੁੱਟ ਪਾ ਰਿਹਾ ਪਰਮੇਸ਼ਰ ਜੀ, ਅੱਜ ਉਹ ਸਾਰੀ ਗੰਦੀਆਂ ਸਪਿਰਿਟਸ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਹਾਂ। ਔਰ ਸੱਚਮੁੱਚ ਪਰਮੇਸ਼ਰ ਜੀ, ਜਿਨ੍ਹਾਂ ਨੂੰ ਤੁਸੀਂ ਜੋੜਿਆ ਉਹਨਾਂ ਨੂੰ ਕੋਈ ਤੋੜ ਨਹੀਂ ਸਕਦਾ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਹਰ ਤਰ੍ਹਾਂ ਦੀ ਬੁਰਾਈ ਪਰਮੇਸ਼ਰ ਉਹਨਾਂ ਦੇ ਘਰਾਂ ਦੇ ਅੰਦਰੋਂ ਮਿਟ ਜਾਵੇ ਮੇਰੇ ਪਰਮੇਸ਼ਰ। ਇਹਨਾਂ ਦੇ ਬੱਚਿਆਂ ਨੂੰ ਆਗਿਆਕਾਰੀ ਵਾਲਾ ਮਨ ਦੇਣਾ, ਜੀਵਨ ਦੇਣਾ ਪਰਮੇਸ਼ਰ ਜੀ। ਪ੍ਰਭੂ ਜੀ, ਪ੍ਰਾਰਥਨਾ ਵਾਲਾ ਆਤਮਾ ਦੇਣਾ, ਹਰ ਭੈਣ ਭਾਈ ਨੂੰ ਪ੍ਰਭੂ ਜੀ ਤਾਕਤ ਦੇਣਾ, ਬਲ ਦੇਣਾ ਪਰਮੇਸ਼ਰ ਜੀ, ਤੰਦਰੁਸਤੀ ਵਾਲਾ ਜੀਵਨ ਦੇਣਾ ਮੇਰੇ ਮਹਾਨ ਪਰਮੇਸ਼ਰ ਜੀ। ਜਿਹੜੇ ਵੀ ਭੈਣ ਭਰਾ ਇਹਨਾਂ ਘਰਾਂ ਦੇ ਵਿੱਚ ਕਮਾਉਣ ਵਾਲੇ ਆ ਖੁਦਾਵੰਦ ਜੀ, ਜਿਨ੍ਹਾਂ ਦੇ ਵਜ੍ਹਾ ਦੇ ਕਰਕੇ ਘਰ ਚੱਲਦੇ ਮੇਰੇ ਮਹਾਨ ਪਰਮੇਸ਼ਰ ਜੀ, ਉਹਨਾਂ ਭੈਣਾਂ ਭਰਾਵਾਂ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਲਹੂ ਚ ਛੁਪਾਉਂਦੇ ਆ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਇਹਨਾਂ ਭੈਣਾਂ ਭਾਈਆਂ ਦੇ ਹੱਥਾਂ ਕੰਮਾਂ ਤੇ ਪਰਮੇਸ਼ਰ ਜੀ, ਹੱਥਾਂ ਦੇ ਕੰਮਾਂ ਤੇ ਬਰਕਤ ਔਰ ਆਸ਼ੀਸ਼ ਦੇਣਾ ਪਰਮੇਸ਼ਰ ਜੀ। ਜਿਹੜੇ ਵੀ ਕੰਮ ਨੂੰ ਇਹ ਹੱਥ ਪਾਉਣ ਪਰਮੇਸ਼ਰ ਜੀ, ਉਹ ਕੰਮ ਤੁਹਾਡੇ ਨਾਮ ਦੇ ਵਿੱਚ ਸਫਲ ਹੋ ਜਾਵੇ ਮੇਰੇ ਮਹਾਨ ਪਰਮੇਸ਼ਰ ਜੀ। ਹਰ ਤਰ੍ਹਾਂ ਦਾ ਗਰੀਬੀ ਦਾ ਆਤਮਾ, ਹਰ ਤਰ੍ਹਾਂ ਦਾ ਪਰਮੇਸ਼ਰ ਜੀ ਜੋ ਵੀ ਇਹਨਾਂ ਦੀ ਬਰਕਤ ਨੂੰ ਚੁਰਾਉਂਦਾ ਆ ਪ੍ਰਭੂ ਜੀ, ਸ਼ੈਤਾਨ ਦੀ ਹਰ ਇੱਕ ਸਪਿਰਿਟ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਆ ਪ੍ਰਭੂ ਜੀ। ਇਹਨਾਂ ਘਰਾਂ ਪਰਿਵਾਰਾਂ ਵਿੱਚ ਕਿਸੇ ਵੀ ਚੰਗੀ ਚੀਜ਼ ਦੀ ਕੋਈ ਥੋੜ ਨਾ ਰਵੇ ਮੇਰੇ ਮਹਾਨ ਪਰਮੇਸ਼ਰ। ਤੁਹਾਡੇ ਬੱਚੇ, ਤੁਹਾਡੇ ਘਰ ਪਰਮੇਸ਼ਰ ਜੀ ਤੁਹਾਡੇ ਨਾਮ ਦੇ ਨਾਲ ਚਮਕਣ ਮੇਰੇ ਮਹਾਨ ਪਰਮੇਸ਼ਰ। ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ ਮੇਰੇ ਮਹਾਨ ਪਰਮੇਸ਼ਰ ਜੀ। ਹਰ ਇੱਕ ਛੋਟੇ ਬੱਚੇ ਨੂੰ ਪਰਮੇਸ਼ਰ ਜੀ ਜੋ ਇਹਨਾਂ ਘਰਾਂ ਪਰਿਵਾਰਾਂ ਵਿੱਚ ਆ ਮੇਰੇ ਮਹਾਨ ਪਰਮੇਸ਼ਰ ਜੀ, ਹਰ ਇੱਕ ਬਿਮਾਰੀ ਤੋਂ ਦੂਰ ਰੱਖਣਾ, ਗੰਦੀ ਆਦਤ ਤੋਂ ਦੂਰ ਰੱਖਣਾ ਪਰਮੇਸ਼ਰ ਜੀ। ਹਰ ਇੱਕ ਸ਼ੈਤਾਨੀ ਸਪਿਰਿਟ ਤੋਂ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਨੂੰ ਦੂਰ ਰੱਖਣਾ ਮੇਰੇ ਮਹਾਨ ਪਰਮੇਸ਼ਰ। ਦਇਆ ਕਰੋ, ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਪ੍ਰਭੂ ਜੀ, ਇਹਨਾਂ ਦੀ ਰਾਖੀ ਕਰਨਾ ਖੁਦਾ, ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ ਇਹਨਾਂ ਦੀ ਰਾਖੀ ਕਰਨ ਖੁਦਾਵੰਦ ਜੀ। ਪ੍ਰਭੂ ਜੀ, ਸਵਰਗ ਰਾਜ ਤੋਂ ਇਹਨਾਂ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਪਰਮੇਸ਼ਰ ਜੀ, ਸੁਪਨਿਆਂ ਰਾਹੀਂ ਗੱਲਾਂ ਬਾਤਾਂ ਕਰਨੀਆਂ ਮੇਰੇ ਮਹਾਨ ਖੁਦਾ। ਇੱਕ ਵਾਰ ਫਿਰ ਪਰਮੇਸ਼ਰ, ਇਹ ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ ਪਰਮੇਸ਼ਰ ਜੀ, ਆਪਣੀ ਦਇਆ ਹੇਠ ਢੱਕ ਲਓ ਮੇਰੇ ਖੁਦਾਵੰਦ ਜੀ। ਔਰ ਪਰਮੇਸ਼ਰ ਜੀ, ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਔਰ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ।